ਆ।
ਓਏ ਡੰਗਰਾਂ ਨੂੰ ਵੱਧ
ਇਹ ਡੰਗਰਾਂ ਤੋਂ ਘੱਟ ਆ। ਵੀ ਮਿੱਤਰਾ, ਇੱਕ ਆ ਫਿਟਿੰਗ ਬਹਿ ਜੂਗੀ ਨਾ ਇਹਨਾਂ ਦੀ। ਆਉਂਦੀਆਂ ਇਹਨਾਂ ਨੂੰ ਆਹ ਚੀਜ਼ ਹੁਣ ਪਸੰਦ ਆ ਗਈ ਇਹਨਾਂ ਨੂੰ।
ਵੀਰ ਕੰਮ ਕਹੇ ਤੁਹਾਨੂੰ।
ਲੈ ਵੀ ਮਿੱਤਰਾ, ਕੰਮ ਹੋ ਗਿਆ ਇਹ ਡਨ। ਲੈ ਵੀ ਮਿੱਤਰਾ, ਆਹ ਫਾਈਨਲ ਲੁੱਕ ਆ। ਕਾਲ ਪੰਜਾਬੀ, ਕੀ ਹਾਲ ਚਾਲ ਹੈ? Welcome to my ever new vlog. ਅੱਜ ਦੇ ਦਿਨ ਤੋਂ ਅੱਜ ਦੇ ਵਲੌਗ ਦੀ ਹੁੰਦੀ ਸ਼ੁਰੂਆਤ ਤੇ ਅੱਜ ਅਸੀਂ ਚੱਲੇ ਲਾਈਟਾਂ ਦਾ ਕੰਮ ਕਰਾਉਣ। ਮੋਟਰਸਾਈਕਲ ਧੋਣੇ ਆ, ਇੱਕ ਭਰਾਉਣੇ ਦੇ ਸ਼ੋਕਰ। ਓਏ ਉਹ ਰਿੰਮਾ ਤੇ ਮਾਰ ਲਈ ਚੰਗੀ ਰੀਝ ਨਾਲ ਹੱਥ ਜਾ।
ਓਏ ਇੱਥੋਂ ਫੜੀ ਕੱਪੜਾ ਯਾਰ, ਇੱਥੋਂ ਉਹ ਪੈ
ਉਹ ਪਈ ਝੱਗ ਜੀ। ਤੇ ਚੱਲਦੇ ਆ ਸ਼ੋਕਰ ਸ਼ੁਕਰ ਭਰਾ ਕੇ ਤੇ ਇਹਦੇ ਥੱਲੇ ਕਰਾਉਣੇ ਲਾਈਟਾਂ, ਲਾਈਟਿੰਗ ਕਰਾ ਲੈਂਦੇ ਆ ਅੱਜ। ਤੇ ਮਨੀ ਵੀ ਆਉਣ ਡਿਆ, ਉਹਨੂੰ ਲਾਇਆ ਫੋਨ, ਉਹ ਵੀ ਆਪਦਾ ਮੋਟਰਸਾਈਕਲ ਲੈ ਕੇ ਆਉਣ ਡਿਆ।
ਕੀ ਆਂਦਾ ਬਾਬਾ?
ਕਹਿੰਦਾ ਆ ਚੱਲਿਆ ਮੈਂ ਵੀ, ਆ ਗਿਆ ਬਸ।
ਕਿੱਥੇ ਗਿਆ?
ਓਏ ਉਹ ਘਰੇ ਹੀ ਆ, ਆਉਣ ਲੱਗਾ ਮੋਟਰਸਾਈਕਲ ਲੈ ਕੇ। ਤੇ ਚਲੋ ਚੱਲਦੇ ਆ, ਸ਼ੋਕਰਾਂ ਦਾ ਕਰਾਉਣੇ ਆ ਕੰਮ। ਤੇ ਚੱਲ ਆ। ਤੇ ਪਲੱਗ ਦੀ ਤਾਰ ਕਿੱਥੇ ਆ?
ਰੱਬ ਦਾ ਨਾਂ ਹੀ ਆ। ਇਹ ਲੱਭ ਗਈ।
ਮਿੰਟ ਮਾਰ, ਉੱਥੇ ਮਣੀ ਆ ਕੇ ਖਲੋਤਾ ਏ।
ਖਲੋ ਗਿਆ।
ਆਹੋ, ਆ ਵੀ ਆ, ਤੈਨੂੰ ਆਖਿਆ ਲਾ ਦੇ ਆ, ਜਿਹੜਾ ਕਾਲਾ ਕਾਲਾ ਲੱਗਾ।
ਓਏ ਮਾਰਿਆ ਉਹ ਨਹੀਂ ਲੱਥਾ। ਮਾਰਿਆ, ਮੇਰਾ ਫੋਨ ਘਰੇ ਹੀ ਹੂੰ।
ਚਲੋ ਚੱਲਦੇ ਆ ਤੇ ਮਿਲਦੇ ਆ ਤੁਹਾਨੂੰ। ਚਲੋ ਚੱਲਦੇ ਆ ਤੇ ਮਿਲਦੇ ਆ ਤੁਹਾਨੂੰ। ਬੱਦਲੋ ਬੱਦਲ ਹੀ ਹੋ ਗਿਆ ਕੰਮ, ਬਹੁਤ ਬੱਦਲ ਆ ਗਿਆ, ਬੱਦਲ ਜ਼ਿਆਦਾ ਆ ਗਿਆ ਕੰਮ। ਮੀਂਹ ਨਾ ਪਵੇ ਹੁਣ ਮਹਾਰਾਜ, ਮੀਂਹ ਨਾ ਪਾਈ।
ਨਹੀਂ, ਲਾਈਟਾਂ ਲਵਾਉਣੀਆਂ ਕਿਸ ਤਰ੍ਹਾਂ? ਚੱਪਿਆਂ ਚ ਕੱਲੀਆਂ?
ਆਹਾਂ ਨਹੀਂ, ਥੱਲੇ ਸਟਾਰ ਸਟੂਰ ਲਵਾਉਣੇ, ਲਾਈਟਾਂ ਲੂਟਾਂ ਲਵਾਉਣੇ ਕਰਦੇ ਆ ਉੱਥੇ ਜਾ ਕੇ ਸਮਾਚਾਰ।
ਉਹ ਸਟਾਰ ਤੇ ਸਟਾਰ ਮਣੇ।
ਐਵੇਂ ਮਿੱਤਰਾ ਐ ਮਣੇ ਆ। ਹਾਂ ਭਰਨੇ ਆ, ਆਇਆ
ਉਹ ਜਾ ਯਾਰ, ਫੇਰ ਘੰਟਾ ਲਾ ਦੇਣਾ ਤੁਸੀਂ ਫਿਰ ਉਹ ਗੱਲਾਂ ਕੀਤੀ ਗਈ ਨਹੀਂ ਆ ਤੇ।
ਤੇ ਕੀ ਘੰਟਾ ਲਾ ਦੇਣਾ? 10 ਮਿੰਟਾਂ 'ਚ ਸ਼ੋਕਰ ਭਰ ਜਾਣੇ ਆ।
ਉਹ ਜਾ ਗੁਰੂਆ।
ਓਏ ਕਿੱਥੇ ਆ ਜੁੱਟ?
ਉਹ ਕਿ ਜਾ ਮਾਰ ਵਾਜ, ਮਿੰਟ ਮਾਰ ਯਾਰ।
ਕਰੀ ਆਵਾਜ਼ ਮਾਰੀ। ਕਿਹਦਾ ਉਸਤਾਦ ਜੀ? ਵੀਰ ਨੇ ਟ੍ਰੈਂਡ ਜਾਰੀ ਕਰਤਾ ਸਟicker ਦਾ।
ਹੋਰ ਉਸਤਾਦ ਜੀ। ਹਾਂ, ਟ੍ਰੈਂਡ ਯਾਰ ਸਟਿੱਕਰ ਦਾ।
ਉੱਥੇ ਬਾਜ ਲਿਖਾਈਏ ਕਿ ਕਿੱਥੇ ਲਿਖਾਈਏ ਯਾਰ?
ਉਹ ਅਗਲੇ ਬੰਨੇ ਲਿਖਾ ਦਿੰਨੇ।
ਟੈਂਕੀ ਦੇ ਇਤਰਾ ਜਿਸ ਤਰ੍ਹਾਂ ਨਹੀਂ ਲਿਖਾਇਆ।
ਨਹੀਂ,
ਹੋਰ ਕਿੱਥੇ ਲਿਖਾਉਣਾ ਵੇ?
ਇਸ ਤਰ੍ਹਾਂ ਨਹੀਂ ਲਿਖਾਉਣਾ ਆਪਾਂ, ਹੋਰ ਤਾਂ ਕਾਹਦੇ ਲਈ?
ਮੈਨੂੰ ਗੁੱਸਾ ਚੜਨ ਦਿਆ। ਮੈਂ ਇਹ ਉੱਥੇ ਹੀ ਆਇਆ ਭਰਨ ਦੇ ਹੀ ਉਹ।
ਓ ਮਾਈ ਗੋਡ, ਫਰਨਾ ਨਹੀਂ ਲਿਆਂਦਾ ਮੈਂ।
ਓ ਮਾਈ ਗੋਡ, ਉਦੋਂ ਹੀ ਮੋਟਰਸਾਈਕਲ ਧੋ ਰਹੇ ਹਾਂ।
ਉਦੋਂ ਅਸੀਂ ਮੋਟਰਸਾਈਕਲ ਧੋ ਕੇ ਲਿਆਂਦਾ ਵੀਰ ਜੀ, ਹੁਣ ਫੇਰ ਦੁਬਾਰਾ ਪਰ ਘਰੇ ਜਾਣਾ ਪੈਣਾ ਹੈ ਮੋਟਰਸਾਈਕਲ ਧੋਣ।
ਧੋਣ ਫੇਰ।
ਕਿਉਂ
ਤੇਰੇ ਪੈਸੇ ਲਿਆਂਦੇ, ਤੈਨੂੰ ਤੇਲ ਪਵਾ ਦਾਂਗੇ।
ਧੋਣਾ ਗਿਆ ਫੇਰ?
ਸ਼ੋਕਰ ਨਹੀਂ ਭਰਨੇ
ਸ਼ੌਕਰ ਭਰਾ ਕੇ ਲੀਕ ਹੋਣਾ ਜਿਹੜਾ ਫੇਰ ਧੋਣਾ।
ਉਹ ਬਾਅਦ ਚ ਆ ਕੇ ਧੋਈ ਤੇ।
ਤੇ ਲਾਈਟ
ਚਾਚਾ ਲਾਈਟਾਂ ਨੀ ਲਾਉਣੀਆਂ ਭਾਈ।
ਉਹ ਨਹੀਂ ਭਰਾਵਾ, ਲਾਈਟਾਂ ਨੂੰ ਕੁੱਖ ਹੁੰਦਾ।
ਕੀ ਓ ਯਾਰ, ਆਹ ਕੀ ਗੱਲ ਆ?
ਆ ਵੀ ਆ ਇਹ ਬੰਨੇ ਤੇ ਨਹੀਂ ਤੇਰੇ, ਉਹ ਗੱਲ ਨਹੀਂ ਬਣੀ ਆ। ਖਰਾਬ ਆ।
ਓ ਯਾਰ, ਤੂੰ ਇੱਕ ਨਾ ਭਰਦੇ ਬਣੇ ਨਾ ਬਣੇ, ਉਹ ਸਾਡੀ ਸਿਰਦਰਦੀ।
ਕੰਮ ਨਹੀਂ ਕਰਨੇ ਮੇਰੇ ਸਿਰ ਤੇ ਕੋਈ ਨਹੀਂ।
ਕੋਈ ਨਹੀਂ, ਉਹ ਹੋ ਜੂ ਠੀਕ ਹੋ ਜੇ।
ਕੰਮ ਨਹੀਂ ਬਣਨੇ ਕਿਉਂਕਿ ਆਹ ਸਾਰੀ ਖਰਾਬ ਹੋਈ ਆ। ਹੁਣ ਡੈਡੀ ਦੇ ਦੱਸਿਆ ਤਾਂ ਕਹਿੰਦੇ ਮੈਂ ਉਹ ਰਾੜ ਪਿਓ
ਤੈਨੂੰ ਕਿੰਨਾ ਚਿਰ ਹੋ ਗਿਆ ਆਖੇ ਨੂੰ ਵੀ ਰਾਟਾ ਲੈ ਆ?
ਪੈ ਗਿਆ ਸਿਆਪਾ।
ਮਿਲਦੀ ਲਾਉਣ ਕੋਈ ਨਹੀਂ ਪਿਆ ਗੱਡੀਆਂ ਮਿਸਤਰੀ ਦੀ ਕੋਈ
ਮਹੀਨਾ ਹੋ ਗਿਆ ਤੈਨੂੰ। ਤੇ ਤੂੰ ਹੋਰ ਕੋਈ ਨਵੀਆਂ ਲੈ ਆ, ਨਵੀਆਂ ਦੇ ਪੈਸੇ ਦੇਣੇ ਮੈਂ।
ਨਵੀਂ ਮਹਿੰਗੀ ਹੁੰਦੀ ਬਾਈ ਦਾ।
ਤੂੰ ਕਿੰਨੇ ਦੀਆਂ ਨਵੀਆਂ?
800-900 ਰੁਪਏ ਦੋ ਰਾਟਾ।
ਤੇ ਕੋਈ ਨਹੀਂ, ਤੈਨੂੰ ਕਦੋਂ ਦਾ ਮੋਟਰਸਾਈਕਲ ਇੰਜਨ ਬਣਾਉਣ ਨੂੰ ਕਿੰਨਾ ਚਿਰ ਹੋ ਗਿਆ?
ਹੁਣ ਪਿੱਛੇ ਵੜ ਜਾਊ ਲੈਣ, ਇੱਥੇ ਆਊ।
ਨਹੀਂ, ਆਪਾਂ ਤੈਨੂੰ ਦੱਸਦੇ ਆ ਨਾ ਆਪਾਂ
ਮੈਨੂੰ ਬੜਾ ਗੁੱਸਾ ਚੜਨ ਦੇ ਹੁਣ।
ਯਾਰ, ਮੈਂ ਲਾਈਟਾਂ ਖਰਾਬ ਕਰਾਂ ਯਾਰ।
ਭਿੱਖੀ ਮੈਨੂੰ ਭਰਾ ਲਓ ਨਹੀਂ ਤੇ ਉੱਥੋਂ।
ਲਾਈਟਾਂ ਖਰਾਬ ਨਾ ਹੋਣਗੀਆਂ।
ਦੇਖਿਆ ਕਹਿੰਦਾ ਖਰਾਬ ਹੋ
ਉਹ ਐਵੇਂ ਮਰੀ ਜਾਂਦੇ ਲਾਈਟਾਂ ਖਰਾਬ ਮਾਮਾ, ਕੀ ਉਹ ਗੱਲਾਂ।
ਜੇ ਹੋ ਗਈਆਂ ਤੇ
ਉਹਨੇ ਸਵੇਰ ਦਾ ਮੈਨੂੰ ਹਿੱਲਣ ਨਹੀਂ ਦਿੱਤਾ।
ਸ਼ਰਤ ਲਾ।
ਕਿਹੜੀ ਖਰਾਬ ਹੋਈ? ਉਹ ਜਿੱਥੇ ਕਨੈਕਸ਼ਨ ਫੇਰ ਜੁੜਦੀਆਂ, ਕਨੈਕਸ਼ਨ ਐਵੇਂ ਨਹੀਂ ਜੁੜਦੀਆਂ, ਉਹ ਲੜੀਆਂ ਲਾਉਂਦੀਆਂ।
ਯਾ ਇਹ ਡੰਗਰਾਂ ਤੋਂ ਘੱਟ ਆ।
ਇਹ ਡੰਗਰਾਂ ਨੂੰ ਵੱਧ ਆ।
ਇਹਦੇ ਆ ਤੇ ਕੱਲੇ ਆ ਤੇ ਇਹ ਸੁੱਟ ਗਿਆ ਤੇ ਬਾਪੂ
ਸੁੱਟ ਕੇ ਗਿਆ ਕਿ ਬਾਪੂ
ਇਹ ਆਪ ਹੀ ਸੁੱਟ ਕੇ ਗਿਆ।
ਇਹਦਾ ਬੱਲੇ ਅੱਡਾ।
ਉਹ ਨਾ ਗੁਰੂਆ, ਲੱਕ ਅੱਗੇ ਬੜਾ ਪੀਣ ਕਰਦੇ ਸਵੇਰ ਦਾ।
ਐਂਡ ਲਵਾਤੀ। ਇਹਨਾਂ ਨੂੰ ਚੌਕਰ ਬਣਾ ਕੇ ਦੇ ਤੇ ਪਾਣੀ ਵਿੱਚ ਆਟਾ ਇੱਥੋਂ ਪੱਕਾ ਗੁੰਨ ਕੇ ਦੇਈ, ਰੋਟੀਆਂ ਵੀ ਪੱਕੇ ਜਿਹੜੀਆਂ ਜਾਂਦਿਆਂ ਨੂੰ। ਚੱਲ ਚਲੀਏ।
ਚੱਲ ਚੱਲਦੇ ਆ। ਵੀ ਮਿੱਤਰਾ, ਇੱਕ ਆ ਹੋਲ ਤੇ ਹੋਰ ਕੋਈ।
ਜਿਹੜਾ ਪਲਾਸਟਿਕ
ਲਓ ਮਿੱਤਰਾ, ਇੱਕ ਆ ਹੀ, ਇੱਕ ਉਹ ਹੀ। ਇਹਦੇ ਵਿੱਚ ਕਲਰ ਵੀ ਚੇਂਜ ਹੋ ਜਾਂਦਾ ਜੇ ਮੰਨ ਲਓ ਕਿ ਨਹੀਂ ਇੱਕੋ ਕਲਰ ਰਹਿਣਾ ਜੇ?
ਨਹੀਂ, ਕਲਰ ਇੱਕੋ ਹੀ ਰਹਿਣਾ ਵਾ, ਜਿਹੜਾ ਵੀ ਹੋਊਗਾ ਉਹ ਹੀ ਰਹਿਣਾ।
ਅੱਛਾ ਜੀ।
ਉਹ ਕਲਰ ਆਪਾਂ ਮਰਜ਼ੀ।
ਨੀਲਾ ਨੀਲਾ ਹੈਗਾ, ਵੇਖਾਂ ਚਲੋ।
ਕਲਰ
ਗ੍ਰੀਨ ਹੈਗਾ ਇਹ, ਆ ਪੀਲਾ ਹੈ। ਦੂਜਾ ਬੰਨਾ ਕਰ ਹੈਗਾ, ਘੁਮਾ ਕੇ ਮੇਰੇ ਵੱਲ। ਨੀਲਾ ਹੈਗਾ, ਚਲੋ।
ਨੀਲਾ ਵੇਖ ਲਾ ਜੇ।
ਲਾਲ,
ਲਾਲ ਹੈਗਾ।
ਨੀਲਾ,
ਇਹਨਾਂ ਨੂੰ ਪਾਸੇ ਇੱਕ ਹੋਰ ਵੇਖ ਫਿਰ।
ਲਾਲ,
ਹੈ ਨਹੀਂ ਆਂਦਾ ਲਾਲ।
ਹੋਰ ਰੰਗ।
ਆ ਜੋ ਚਿੱਟਾ ਦਾ ਤੁਸੀਂ ਆਂਦੇ।
ਇਹ ਚਿੱਟਾ ਇੱਕ ਹੋਰ ਕੋਈ, ਇਹ ਹੋਰ ਕੋਈ ਲਾਈਟ ਹੋਵੇ ਇਹ ਤੋਂ ਤਾਂ।
ਨੀਲਾ ਜੀ ਇਹੋ ਲੱਗਦੀਆਂ ਨੇ ਭਾਈ, ਕਾਰ 'ਚ ਵੀ ਇਹੋ ਲੱਗਦੀਆਂ ਨੇ।
ਨਹੀਂ ਨਹੀਂ, ਆਪਾਂ ਉਹ ਲੈਣੀਆਂ ਰਿਮੋਟ ਤੇ ਜਿਹੜੀਆਂ ਹੁੰਦੀਆਂ, ਕਲਰ ਬਦਲ ਲਈਦੇ ਆ।
ਲਾਉਣੀਆਂ ਕਰਦੇ।
ਮੋਟਰਸਾਈਕਲ ਦੇ।
ਉਹ ਚਾਰ ਪੀਸ ਹੋਣੇ ਆ।
ਚਾਰ ਪੀਸ ਕਿੱਦਾਂ ਮਤਲਬ?
ਚਾਰ ਪੀਸ ਹੁੰਦੇ ਆ ਕਿ ਸਾਡੇ ਕੇ ਭਾਵੇਂ ਰੱਜ ਪਾਲਾ ਤੂੰ ਤੇ
ਨਹੀਂ ਨਹੀਂ, ਜਿਹੜੀਆਂ ਵੀ ਮੋਟਰਸਾਈਕਲ ਵਾਲੀਆਂ ਵੀ ਹੁੰਦੀਆਂ ਵਾ, ਮੋਟਰਸਾਈਕਲ ਵਾਲੀਆਂ ਵੀ।
ਚੱਕਿਆਂ ਚੱਕੇ ਪਿੱਛੇ ਚੜ੍ਹਦੇ ਨੇ। ਹਾਂ
ਨਹੀਂ, ਫਿਟਿੰਗ ਬਹਿ ਜੂਗੀ ਨਾ ਇਹਨਾਂ ਦੀ?
ਵੀਰੇ, ਇਹ ਤੁਹਾਂ ਵੇਖਣਾ ਆ। ਮੈਂ ਜਿਹੜੀ ਚੀਜ਼ ਮੇਰੇ ਸਮਝ ਜਿਸ ਤਰ੍ਹਾਂ ਤੁਸੀਂ ਕਿਹਾ, ਮੈਂ ਉਸ ਤਰੀਕੇ ਨਾਲ ਤੁਹਾਨੂੰ ਇਹ ਦੇ ਦਿੱਤੀ ਆ। ਬਾਕੀ ਚੱਕੇ ਦੇ ਵਿੱਚ ਵੈਸੇ ਇਹੀ ਸਹੀ ਰਹਿੰਦੀਆਂ ਨੇ ਮੋਟਰਸਾਈਕਲ ਦੇ।
ਅੱਛਾ, ਸਿਲੈਕਟ ਕੀਤੀਆਂ ਆ ਤੇ ਪਰ ਇਹਨਾਂ ਲੰਮੀਆਂ ਜਿਹੀਆਂ ਜ਼ਿਆਦੀਆਂ, ਮੰਨ ਲਓ ਪੂਰੀਆਂ ਨਹੀਂ ਫਿੱਟ ਆਉਣ, ਪੂਰੀਆਂ ਨਹੀਂ ਫਿੱਟ ਆਉਂਦੀਆਂ।
ਹਲੋ, ਇਹ ਗੱਲ ਚ ਆ ਜਾਣਾ ਵੀਰੇ।
ਆਹ ਆਂਦਾ ਕਿ ਮੇਰੇ ਮੋਟਰਸਾਈਕਲ ਤੇ ਵੀ ਲਵਾ ਦਿਓ।
ਕੱਟਦਾ ਨਹੀਂ ਮੁੜ ਕੇ।
ਆ ਵਾਕਈ ਆ ਉੱਧਰ ਲਈਆਂ ਹਾਂ, ਇਹ ਪਰ ਲੰਮੀਆਂ ਬੜੀਆਂ।
ਤੇ ਉਹ ਨਹੀਂ, ਇਹ ਲੰਮੀਆਂ ਜਿਹੀਆਂ ਹੈਗੀਆਂ ਜ਼ਿਆਦੀਆਂ।
ਕਿੰਨੇ?
ਫੇਰ ਨਹੀਂ ਕੰਮ
ਤੇ ਆਪਾਂ ਹੁਣ ਵੇਖਦੇ ਆ ਕਿ ਕੀ ਜੇ
ਕਿੰਨੇ?
ਤੇਰਾ ਲਵਾਵਾਂਗੇ ਇੱਕ ਹੀ ਵਾਰ।
ਮੈਂ ਤੇ ਵੈਸੇ ਇਹ ਸਿਲੈਕਟ ਆ ਕੀਤੀਆਂ ਹੀ, ਹੁਣ ਵੇਖੋ ਕੀ ਕਰਨਾ, ਇਹੋ ਲਵਾਉਣੀਆਂ।
ਇਹਦੇ ਮੋਟਰਸਾਈਕਲ ਤੇ ਇੱਕ ਵਾਰ ਲਵਾਵਾਂਗੇ, 2 ਲੱਖ ਦੀਆਂ ਲਾਹਨਤਾਂ।
ਦੱਸ, ਉਹ ਫਿੱਟ ਕੀਤੀ ਪਰ ਦੂਹਰਾ ਵਾਲ ਆਉਂਦਾ ਉੱਤੇ, ਥੱਲੇ ਨਹੀਂ ਹਾਲੇ ਪੂਰੀ ਫਿੱਟ ਹੋਈ। ਤੇ ਹੁਣ ਵੇਖਦੇ ਆ ਕੀ ਸਮਾਚਾਰ ਆ। ਦੱਸੋ ਯਾਰ, ਆਪਦਾ ਆਪਦਾ ਸੁਝਾਅ ਦਿਓ।
ਉਹਨੂੰ ਦੱਸਿਆ ਹੀ ਆ।
ਉਹਨੇ ਤੇ ਆਦਤਾਂ ਦਾ ਲਵਾ ਲਓ ਏ। ਉਹ ਦੱਸ।
ਤਾਰ ਤੋੜਨੀ ਦੂਜੇ ਚਾਚਾ ਅਗਲੇ ਵਿਚਾਰਾ।
ਚਲੋ ਵੇਖਦੇ ਆ ਕੀ ਸਮਾਚਾਰ ਆ। ਆ ਮਿੱਤਰਾ, ਆਹ ਕੰਮ ਬਣਦਾ ਜੇ ਲਾਈਟਾਂ ਦਾ। ਤੇ ਵੇਖੋ ਹੁਣ ਕੀ ਸਮਾਚਾਰ, ਜੇ ਇਹ ਲੱਗਦੀਆਂ ਇਹ ਲਾਵਾਂਗੇ। ਆਹ ਤੁਸੀਂ ਲਾਈਟ ਇੱਥੇ ਆਖਦੇ ਇਹਨਾਂ
ਇੱਥੇ ਲਾਵਾਂਗੇ ਇਹਨੂੰ।
ਇਹ
ਇਹ ਨਵਾਂ ਪੰਗਾ ਤਿਆਰ ਹੋਊਗਾ।
ਇੱਥੋਂ ਲੈ ਕੇ ਤੇ ਉਹ ਲਾਸਟ ਤੱਕ ਜਾਣੀ, ਹਾਲੇ ਵੀ ਲੰਮੀ ਆ।
ਇਹ ਬੜੀ ਲੰਮੀ ਆ, ਇਹ ਪਾਕਿਸਤਾਨ ਜਾ ਆਪਣੀ ਆਪਣੇ ਪਿੰਡੋਂ।
ਬੱਲੇ। ਓਏ।
ਇਹ ਤੇ ਬੜੀ ਲੰਮੀ ਆ।
ਜੇ ਲਾ ਕੇ ਲਾਹੌਰ ਚੱਲ ਗਏ ਤੇ ਉਹਨਾਂ ਪੁੱਛਣਾ ਵੀ ਇਹ ਕਿੱਥੋਂ ਲਵਾਈ ਹੈ।
ਜਿੰਦ ਲਵਾ ਇੱਥੇ ਲਾ ਦਈਏ,
ਸਾਡੀ ਦੁਕਾਨ ਦਾ ਨਾਂ ਦੱਸ ਦੇ।
ਕਿੱਥੋਂ?
ਇੱਥੇ ਲਾ ਦਈਏ ਯਾਰ, ਕਿੱਥੋਂ ਲੰਮੀ।
ਆਓ ਦੂਜੀ ਆ ਲਾਈਟ।
ਦੱਸਦਾ ਹੀ ਕੋਈ ਗੱਲ ਨਹੀਂ।
ਹਾਂਜੀ।
ਆਓ ਆੜੀ ਉਹ ਤੇ ਉੱਤੋਂ ਚਮਕ ਜੀ ਲੱਥੀ ਆ।
ਕਿਹਦੀ ਸ਼ੌਕ ਭੈਣ ਤੇਰਾ ਕੰਮ ਹੁੰਦੀ ਦੀ।
ਦੂਰੋਂ ਜ਼ਿਆਦਾ ਉੱਤੇ ਹੁੰਦਾ ਨਹੀਂ, ਉਹ ਪੁੱਛਣ ਡਿਆ।
ਲੈ ਤੂੰ ਅੰਨਾ ਆ, ਤੈਨੂੰ ਕੀ ਦਿਖਣਾ ਹੈ?
ਨਹੀਂ ਸਹੀ ਗੱਲ, ਦੂਰੋਂ ਵੇਖਿਆ ਜ਼ਿਆਦਾ ਹੁੰਦਾ ਨਹੀਂ ਆ।
ਉਹ ਜੈਕ ਦਾ ਲੰਮੇ ਪਾ ਕੇ
ਹੁਣ ਵੇਖੋ ਕੀ ਸਮਾਂ ਯਾਰ, ਜੇ ਇਹੋ ਲਵਾਉਣੀਆਂ ਤੇ ਇਹਦਾ ਕਾਟ ਕਟਈਆ ਬਹੁਤ ਆ।
ਇਹ ਇੱਥੇ ਰੱਖ ਕੇ ਜੁੱਤੀਆਂ ਲਿਆ, ਡੱਬਾ ਕੱਢ ਕੇ, ਉਹ ਵਧੀਆ ਰਹਿਣਗੀਆਂ।
ਇਹ ਕੈਂਸਲ ਜਿਹੀਆਂ ਹੁੰਦੀਆਂ ਫਿਰਦੀਆਂ, ਵੇਖੋ ਹਾਲੇ।
ਮਣੀ ਤੈਨੂੰ ਉਹ ਜੈਕ ਦਾ ਲੰਮੇ ਪਾ ਕੇ ਦੱਸਣਾ।
ਹਾਂ ਦੱਸ ਮਣੀ। ਏ ਮਣੀ ਨੂੰ, ਮਣੀ ਦੋ ਤੇਰੇ ਲਵਾ ਦਿੰਨੇ ਆ, ਲੱਗ ਜਾਣਗੀਆਂ।
ਨਹੀਂ ਮੈਂ ਲਵਾਉਣਾ।
ਹੈਂ?
ਕੈਮਰੇ ਜਿਸ ਤਰ੍ਹਾਂ ਕੈਮਰਾ ਬੰਦ ਹੋ ਲੈਣ ਦੇ, ਵੇਖੀ ਟੇਕਦਾ
ਉਹ ਨਹੀਂ ਭਰਾਵਾ, ਇਹ ਚਕੇਤੀਆ ਵੇ ਲਾ ਜਾਣਾ ਵਾ।
ਉਹ ਜਿਹੜਾ ਉਹ ਆਹੋ ਉਹਦਾ ਆ ਜਾਣਾ ਵਾ, ਉਹ ਲੰਮੀਆਂ ਜ਼ਿਆਦੀਆਂ।
ਚੱਕਾ।
ਵੇਖੋ ਹੁਣ ਕੀ ਸਮਾਚਾਰ ਆ। ਚਲੋ
ਅੱਗੇ ਵਾਲੀਆਂ ਚਿੱਟੀਆਂ ਕਿੱਥੇ ਭਰਾ? ਉਹ ਵੇਲੇ ਕਰਕੇ ਫਿਰ
ਉਹ ਲੈ, ਉਹ ਤੇ ਲੱਗ ਹੀ ਜਾਣੀਆਂ ਏ।
ਉਹ ਲਵਾ ਲਓ ਓਏ, ਚਿੱਟੀਆਂ ਦੀ ਫੱਬਣੀ ਬੜੀ ਹੁਣ, ਬਾਕੀ ਤੁਹਾਡੀ ਮਰਜ਼ੀ ਆ।
ਨਹੀਂ ਆਪਣੀ ਮਰਜ਼ੀ ਕੋਈ
ਮਣਨੀ ਦੇ
ਸਾਡਾ ਥੋੜਾ ਇਰਾਦਾ ਹੋਰ ਹੋਰ ਹਿਸਾਬ ਦਾ ਕਰਨ ਦਾ,
ਨਹੀਂ ਕੀ ਹੋਰ ਸਾਹ ਦੁਨੀਆ ਦਾ ਵੱਖਰਾ।
ਵੱਖਰਾ ਕਰਨ ਦਾ ਥੋੜਾ ਜਿਹਾ।
ਇਹ ਤਾਂ ਮਾਮਾ ਜਣੇ ਖਾਨੇ
ਅੱਗ ਲਾ ਦਈਏ ਖੇਤ ਦੀ ਲਾਈ
<laughs>
ਇਹਨੂੰ
ਮੋਟਰਸਾਈਕਲ
ਮੋਟਰਸਾਈਕਲਾਂ ਨੂੰ ਤੇਰੇ ਵਾਲਾ ਵੀ ਖਿਲਾਰਦੇ ਨੇ ਲਾਗੇ।
ਬੜੀ ਤੇਰਾ
100 ਦਾ ਪੈਟਰੋਲ ਸੁੱਟ ਕੇ ਤੇ ਅੱਗ ਲਾ ਦਈਏ ਅਜੇ ਤੱਕ ਨਹੀਂ ਕਿਸੇ ਨੇ ਲਾਈ, ਟ੍ਰੈਂਡ ਨਵਾਂ।
100 ਦਾ ਪੈਟਰੋਲ ਸੁੱਟ ਕੇ ਤੇ
ਨਹੀਂ ਫੋਨ ਮਾੜਾ।
ਇਹਨਾਂ ਨੂੰ ਜਿਹੜੀਆਂ ਰਹੀਆਂ ਗੁੱਝੀਆਂ ਚੀਜ਼ਾਂ ਪਸੰਦ ਆਉਂਦੀਆਂ ਇਹਨਾਂ ਨੂੰ, ਆਹ ਚੀਜ਼ ਹੁਣ ਪਸੰਦ ਆ ਗਈ ਇਹਨਾਂ ਨੂੰ।
ਮੈਂ ਡਰਮ ਕਹੇ ਤੁਹਾਨੂੰ ਦਿਓਗੇ?
ਰੰਗ ਜਾਮਨੀ।
ਉਹ ਜਾਮ ਨਹੀਂ, ਮੈਂ ਕਿੱਥੋਂ ਹੁਣ ਬਣਾ ਲਿਆਵਾਂ, ਹੁਣ ਤੇਰੇ ਸਾਹਮਣੇ ਹੀ ਆ।
ਮੈਂ ਕਿਹਾ ਨਹੀਂ
ਦੱਸੋ, ਬੰਦਾ ਖਲੋਤਾ ਹੈ ਖੜਨ ਵਾਲਾ।
ਹੈਂ?
ਇਹ ਕੋਈ ਦੋ ਚਾਹੀਦੇ ਆਪਾਂ ਨੂੰ।
ਜਾਮਣੀ ਚਾਹੀਦਾ ਆਂਦਾ, ਜਾਮਣੀ
ਕਿਹੜਾ ਚਾਹੀਦਾ? ਪਾਣੀ ਦੱਸੋ।
ਹੁਣ ਨੀ ਇਹਨੂੰ ਚੇਤਾ ਆਉਣਾ। ਨਹੀਂ, ਯੈਲੋ ਲੈ ਲੈਨੇ ਇੱਕ ਨਾਲ ਯੈਲੋ।
ਉਹ ਚੱਲ ਵਾਲਾ ਲਵਾਉਣ ਦੇ ਆ। ਹੱਲਾ ਮਾਰੋ ਕਰਦੇ ਹੀ
ਨਹੀਂ।
300 ਚੱਕਿਆਂ ਵਾਲੀਆਂ
ਚੱਕਿਆਂ ਵਾਲੀਆਂ ਦੱਸ ਯਾਰ, ਉਹ ਮਣੀ ਦੱਸ ਦੇ ਯਾਰ।
ਮੈਂ ਨੀ ਸਲਾਹ ਦਿੰਦਾ, ਜੇ ਮੈਂ ਦੇਣਾ ਤੁਸੀਂ ਮੇਰੇ ਗਲ ਪੈ ਜਾਂਦੇ।
ਨਹੀਂ, ਤੂੰ ਦੱਸ ਜੋ ਆਖੇਂਗਾ, ਤੂੰ ਦੱਸ।
ਸਿੱਧੀ ਜਿਹੜੀ ਗੱਲ ਜੇ ਮੈਨੂੰ ਮੈਂ ਨੀ ਦੱਸਦਾ ਕੁਛ।
ਨਹੀਂ ਦੱਸ, ਵੀਰ ਨਹੀਂ ਮੇਰਾ।
ਦੋ ਤੇਰੇ ਵਾਲੇ ਲਵਾ ਦਿੰਦੇ ਆ।
ਚਲੋ ਫਿਰ ਲਾ ਲਓ।
ਚਲੋ ਫਿਰ ਲਵਾ ਦੋ ਆਂਦਾ।
ਮੈਂ ਆਖਣਾ ਵੀ ਚਿੱਟੀਆਂ ਲਵਾ ਲੈਣਾ, ਸਸਤੀਆਂ ਪਊਗੀਆਂ, ਉਹ ਲਵਾ ਲਾ।
ਆਹੋ, ਤੇ ਉਹ ਲਵਾ ਲਓ, ਚਲੋ।
ਚਲੋ।
ਚਿੱਟੀਆਂ ਚਿੱਟੀਆਂ ਦਾ ਇਰਾਦਾ ਬਣ ਗਿਆ ਏ।
ਚਿੱਟੀਆਂ ਲਵਾ ਲਓ। ਚਿੱਟੀਆਂ ਤੇ ਬਲਿੰਕਰ ਜਿਹੜਾ ਉਹ ਲਵਾ ਲਓ।
ਬਲਿੰਕਰ ਲਵਾ ਲਓ।
ਇੱਥੇ ਥੱਲੇ ਲਵਾਉਣਾ ਪਤਾਸੇ।
ਦੋਵਾਂ ਨੂੰ ਲਵਾਈਏ।
ਉਹ ਥੱਲੇ ਉਹ ਲਵਾਉਣਾ ਵਾ ਨਾ, ਥੱਲੇ ਦਾ ਸਟਾਰ ਲਵਾਉਣਾ।
ਪਤਾਸੇ ਸਟਾਰ, ਓਹੋ ਇੱਥੇ ਸਟਾਰ ਲੱਗ ਗਿਆ।
ਆਹੋ, ਫਿਰ ਪਤਾਸੇ ਥੋੜਾ ਲਵਾਉਣੇ ਤੁਸੀਂ ਫਿਰ
ਪਤਾਸਾ ਰਹਿਣ ਦੀ ਫਿਰ। ਉਹ ਆਉਣ ਲੱਗਾ ਵੀਰ ਦੂਜਾ।
ਆਹੋ।
ਚਲੋ ਠੀਕ ਹੈ,
ਚਲੋ, ਜਿਸ ਤਰ੍ਹਾਂ ਵੀ ਸਮਾਚਾਰ ਹੋਊਗਾ ਵੇਖ ਲੈਂਦੇ।
ਦੋਵਾਂ ਲਵਾਉਣੇ ਆ।
ਦੋਵਾਂ ਨੂੰ ਲਵਾ ਦਾਂਗੇ ਭਾਈ।
ਲੈ ਵੀ ਮਿੱਤਰਾ, ਕੰਮ ਹੋ ਗਿਆ ਜੀ ਸ਼ੁਰੂ।
ਦੋਵਾਂ ਦੇ ਲਵਾ ਲੱਗੇ ਆ।
ਉਹ ਕਿਹੜੇ ਕੀ ਕੀ ਆਖੇ, ਕੀ ਆਖੇ? ਐਨ ਮੂੰਹ ਦੇ ਕਰ, ਕੀ ਆਖੇ? ਇੱਧਰ ਏ, ਜਦੋਂ ਜਦੋਂ ਕੈਮਰਾ ਖੁੱਲ ਗਿਆ ਉਦੋਂ ਸਮਝ ਚੁੱਪ। ਆ ਵੀ ਮਿੱਤਰਾ, ਕੰਮੋਂ ਕੰਮ ਹੋ ਗਿਆ, ਕੰਮ ਕੰਮੋਂ ਕੰਮੀ।
ਨਹੀਂ, ਇੱਕ ਅੱਧਾ ਲਵਾ।
ਬਲਿੰਕਰ ਜਿਹਾ ਲਵਾ ਦੇ।
ਥੱਲੇ ਲਵਾਉਣੇ ਆ।
ਕਿੱਥੇ ਐਨਮੂ ਕਰੀ ਆ ਰੇ
ਥੱਲੇ।
ਪੱਠੇ ਨਹੀਂ ਵੱਢ ਕੇ ਆਇਆ।
ਚੱਲ ਸੇ ਕਾ।
ਚੱਲ ਸੇਵਕਾ ਘਰੇ, ਖਤਰੇ ਵਾਲਾ ਹੀ ਕੰਮ ਹੀ।
ਨਹੀਂ।
ਹਾਂ, ਇੱਧਰ ਵੀ ਹੋ ਗਿਆ ਕੰਮ
ਕੀ ਕਹਿੰਦਾ ਵਾ?
ਕੰਮ
ਸ਼ੁਰੂ।
ਹੈਂ,
ਹੈਂ?
ਕੁੱਖ ਨੀ।
ਕਿੱਥੋਂ ਤੱਕ ਕਿੱਥੇ ਆ?
ਮੈਂ ਪਿੰਡ ਆ ਤੇ ਹੋਰ ਕਿੱਥੇ ਆ?
ਕਿਹਦੇ ਨਾਲ, ਕਿਹਦੇ ਨਾਲ?
ਪ੍ਰੀਤ ਨਾਲ।
ਪ੍ਰੀਤ ਆਂਦਾ ਮੈਂ ਤਾਂ ਸਵੇਰ ਦਾ ਫੋਨ ਹੀ ਨਹੀਂ ਲਾਇਆ।
ਮੈਂ ਤੇ ਇੱਕ ਫੋਨ ਨਹੀਂ ਕੀਤਾ ਸਵੇਰ ਦਾ, ਮਣੀ ਕਿੱਥੇ ਆ, ਆਪਾਂ ਇੱਥੇ ਜਾਣਾ। ਪ੍ਰੀਤ ਨੂੰ ਕੋ ਜਾਬੇ ਨੂੰ ਵੜ ਛੱਡਦੇ ਜੇ।
ਮਣੀ ਵੇ।
ਆ ਬਾਬਾ ਜੀ ਇਹਦੀ ਵੇਖਣ ਦੇ ਬਾਬਾ ਫੋਨ ਨਹੀਂ ਜੇ ਕੀਤਾ। ਬਾਬਾ
ਕੀ ਲੱਗਣ ਦੀ? ਨਹੀਂ ਨਹੀਂ, ਆ ਲਾਈਟਾਂ ਲੱਗਣ ਦੀਆਂ।
ਮੈਂ ਵੀ ਲਵਾਉਣਾ ਤੇਰਾ।
ਕੋਈ ਨਹੀਂ ਲਵਾ ਤੇ ਮੋਟਰਸਾਈਕਲ ਲੈ ਜੀ ਭਰਾਵਾ ਸਾਡੇ ਵਾਲਾ।
ਆਹੋ, ਇਹ ਲੱਗ ਭਰਾ।
ਮੋਟਰ ਹੈਂ?
ਮੋੜ ਮੈਂ ਮੋਟਰਸਾਈਕਲ ਲੈਣਾ।
ਇਹਦੇ ਡਬਲ ਸਟਾਰ ਸੱਤ।
ਮਾਮਾ, ਉਹਨੇ ਦੀਆਂ ਲਾਈਟਾਂ ਨੀ ਜਿੰਨੇ ਦਾ ਤੇਲ ਖਾ ਲੈਣਾ ਇੱਥੇ।
ਬਹੁਤੇ ਚਾਲੂ ਹੋਏਗਾ ਤੂੰ ਨਹੀਂ ਖੜਦਾ। ਮੈਂ ਆ ਕੇ ਤੋਰਿਆ ਆਈ। ਚੱਲ ਕੋਈ ਨਹੀਂ। ਹੁਣ ਤੇ ਆਹੋ, ਤੂੰ ਕਿਹੜੇ ਬੋਚ ਲੈ।
ਕੋਈ ਨੀ, ਤੂੰ ਕਿਹੜੇ ਬੋਚੋ ਲਾਏ ਆ, ਜਿੰਨੇ ਖਰਚਣ ਨੂੰ ਖੜੇ ਉਹਨਾਂ ਤੇ ਤੇਲ ਪਵਾ।
300 ਦੇ ਮੇਰਾ ਖਰਚਾ ਗਿਆ ਨਾ।
ਚੱਲ ਤੂੰ ਸਾਰੀ ਜ਼ਿੰਦਗੀ 300 ਰੁਪਏ ਇਕੱਠਾ ਵੇਖਿਆ ਕਿੱਥੇ ਸੀ?
300 ਤੇਰਾ ਕਿੱਥੋਂ ਆ ਗਿਆ 300?
ਐ ਕਰਦਾ ਜਿਸ ਤਰ੍ਹਾਂ ਪਤਾ ਨਹੀਂ 300 ਸਾਰੀ ਜ਼ਿੰਦਗੀ ਮੇਰੇ ਕਦੀ ਨਹੀਂ ਇਕੱਠਾ ਵੇਖਿਆ।
ਮਣੀ ਇਹ ਬਹੁਤੀ ਹੁੰਦੀ ਇਹਦੇ ਨਾਲ ਰਹਿ ਕੇ,
ਹੋ ਗਿਆ ਜਾਪਦਾ ਪਰ ਹੋਰ ਕੋਈ ਆ।
ਮਣੀ ਇਹਦੇ ਨਾਲ ਰਹਿ ਕੇ ਬਹੁਤੀ ਬੇਇੱਜ਼ਤੀ ਹੁੰਦੀ ਹੈ।
ਆਹ ਮੁੰਡੇ ਦਾ ਮੇਰੇ ਹਿਸਾਬ ਨਾਲ ਮੋਟਰਸਾਈਕਲ ਹੈਗਾ ਈ।
ਨਹੀਂ ਹੈਗਾ ਵੀਰੇ, ਨਹੀਂ ਹੈਗਾ।
ਹੈਗਾ ਈ। ਮੈਂ ਨਾ ਤੈਨੂੰ ਦਿਖਾਵਾਂ ਹੁਣੇ।
ਦਿਖਾ।
ਫੋਨ ਫੜਾਈ ਓਏ।
ਫੜਾਉਣੇ। ਲੈ ਵੀ ਮਿੱਤਰਾ।
ਆਪਾਂ ਵੀਰ ਤੋਂ ਪੁੱਛ ਲੈਨੇ ਆ।
ਮੈਂ ਆਪ ਸਹੀ ਆ ਤੈਨੂੰ ਫੋਲੋ ਕਰ।
ਕਰ ਲਾ ਟਾਇਰ ਹੋ ਗਿਆ ਤੇ ਅਗਲਾ ਕਰਨ ਲੱਗੇ, ਅਗਲਾ ਕਰਨ ਦੇ ਆ। ਉਹ ਚਿੱਟੀਆਂ ਹੀ ਆ ਗਈਆਂ ਪਸੰਦ ਆਂਦੇ ਕਿ ਉਹ ਜ਼ਿਆਦੀਆਂ ਲੰਮੀਆਂ ਆ ਤੇ ਚਿੱਟੀਆਂ ਹੀ ਲਾ ਦਿੰਨੇ ਆ।
ਮੈਂ ਵੀ ਪੈਸੇ ਕਰ ਦਿੰਦਾ। ਹੈਂ? ਮੈਂ ਵੀ ਮੈਂ ਕਿਹਾ ਪੈਸੇ ਦੇ ਦਿੰਦਾ ਬਾਅਦ।
ਤੇ ਚਲੋ ਹੁਣ ਵੇਖੋ ਕੀ ਸਮਾਚਾਰ ਆ।
ਵੀਰ ਤਾਂ ਭਾਈ ਮੇਰਾ ਸੋਲਾ ਵੀਰ ਆਂਦਾ ਮੈਨੂੰ ਦੱਸ ਦਿੰਦੇ, ਮੈਂ ਵੀ ਪੈਸੇ ਦੇ ਦਿੰਦਾ।
ਹਾਂਜੀ,
ਉਹ ਯਾਰ ਵੀ ਇੱਥੇ ਬਹਿ ਗਿਆ ਕੁਰਸੀ ਤੇ ਲਾਗੇ ਬਹਿ, ਜਿਹੜੀ ਚੀਜ਼ ਚਾਹੀਦੀ ਫੜਾ
ਤੇ ਚਲੋ ਆਪਾਂ ਸਮਾਚਾਰ ਕੋਈ ਕਰਦੇ ਹਾਂ, ਜੇ ਹੋਰ ਵੀ ਕਿਤੇ ਨਾ ਕਿਤੇ ਲਾਉਣੀਆਂ ਪੈ ਗਈਆਂ। ਮੇਰਾ ਇਰਾਦਾ ਥੱਲੇ ਲਾ ਦਈਏ, ਇਹਦੇ ਥੱਲੇ ਵੀ ਸੂਤਰ ਆ ਹੀ ਜਾਣਾ ਵਾ। ਤੇ ਵੇਖੋ ਹੁਣ ਵੇਹਨੇ ਆ ਸਮਾਚਾਰ ਕੋਈ ਨਾ ਕੋਈ।
ਮੇਰੀ ਸਲਾਹ ਲੈਂਦੇ ਨੇ।
ਤੇ ਹੈਂ, ਤੇਰੀ ਸਲਾਹ ਤੂੰ ਦੱਸ ਦੇ।
ਮੈਂ ਕੀ ਸਲਾਹ ਹੋਣੀ?
ਉਹ ਨਹੀਂ, ਸਲਾਹ ਦੱਸ।
ਮੈਂ ਟਾਈ ਗੱਲ ਚ ਪਾ ਦੇਣੀ ਤੇ।
ਚਲੋ ਮਿਲਦੇ ਆ ਵੀਰ ਜੀ, ਲਾ ਕੇ ਲੂਕ ਜਾਂਦੇ ਨੇ ਜਦੋਂ। ਲਾ ਵੀ ਮਤਲਬ ਟਾਇਰਾਂ ਦੀਆਂ ਹੋ ਗਈਆਂ ਜੀ ਲਾਈਟਾਂ, ਓਕੇ ਕੰਮ। ਹਾਂ, ਤੂੰ ਇਹ ਕੁਰਸੀ ਢੀਕਣ ਦਿਆ ਕਿਹੜੇ ਵੇਲੇ ਛੱਡੇ ਤੇ ਬਵਾਂ। ਟਾਇਰਾਂ ਦਾ ਓਕੇ ਹੋ ਗਿਆ ਕੰਮ। ਥੱਲੇ ਸਟਾਰ ਲਾਉਣਾ, ਪਰਲੇ ਬੰਨੇ ਲੱਗਣ ਵਾਲੀ ਰਹਿ ਗਈ ਇੱਕ, ਉਹ ਜੁੜਨ ਨਹੀਂ ਦਈ। ਉਹ ਦਿਨ ਵੀਰ ਜੀ ਨਾਲ ਮੋਟਰਸਾਈਕਲ ਭਜਾਏ ਤੇ ਉਹ ਜਿਹੜੀ ਲੁੱਕ ਚਿੰਬੜੀ ਆ, ਉਹ ਇਹ ਲਾਉਣੀ ਆ, ਇੱਥੇ ਵੀ ਲਾਉਣਾ ਆ, ਉਹਦੇ ਕਰਕੇ ਨਹੀਂ ਉਹ ਜੁੜਨ ਦੀ। ਉਹ ਜੁੜ ਗਈ ਵੀਰ ਜੀ ਆ। ਉਹ ਇਹ ਉਦੋਂ ਨਾ ਇਹਨਾਂ ਮੋਟਰਸਾਈਕਲ ਭਜਾਏ ਤੇ ਉਹਦੇ ਲੁੱਕ ਚਿੰਬੜੀ ਉਹ।
ਉਹੀ ਤੇ ਕੁਝ ਲੱਗਾ ਜਿੱਦਾਂ।
ਲੋਕ ਚੰਬੜੀ ਆ,
ਗਰਮੀ ਸੜਕ
ਲੋਕ ਚੰਬੜੀ ਉੱਥੇ ਕੀ ਆ।
ਆਵੇ ਪਿੱਛੇ ਵੇਖੋ, ਆਹ ਸਾਰੇ ਉਹ ਵੀ ਜਾਂਦੇ
10 ਨੰਬਰ।
ਨਹੀਂ ਪੈਂਦੇ।
ਉਹ ਲੱਗਦੇ ਸੀ ਯਾਰ, ਇਹ ਨਹੀਂ ਆਖਿਆ
ਭਰਾਵਾ ਪੈ ਜਾਂਦੇ
ਪੈ ਭਾਜੀ, ਟੂਬ ਪੈਂਦੀ ਆ।
ਜਾਂਦਾ ਲੱਗਦੇ ਆ।
ਤੇ ਟੂਬ ਵਾਲਦਾ
ਤੇ ਤੂੰ ਨਹੀਂ ਪਾਉਣੀ, ਉਹ 36 ਥਾਵਾਂ ਤੇ ਪੈਂਚਰ ਹੋ ਜਾਂਦੇ।
ਉਹਦੇ ਟੂਪਾਂ ਪਈਆਂ ਵਾ।
ਤੇਰੇ ਵਾਲਾ ਗੰਦਾ ਤੇ ਮੋਟਰਸਾਈਕਲ ਇੰਜਨ ਕਿੰਨੇ ਕਰਾ ਕੇ ਦਿੱਤਾ? ਝੂਠ ਨਾ ਮਾਰੀ। ਇੰਜਨ ਕਿੰਨੇ ਕਰਾ ਕੇ ਦਿੱਤਾ?
ਆਪੇ।
ਆਪੇ ਆ ਉਹਦੇ 100 ਰੁਪਏ ਨਹੀਂ ਵਿੱਚ ਲਾਇਆ।
ਚੱਲ ਵੀ ਜੱਟਾ।
ਕਾਲਾ ਸੌਦਾ 100 ਹੀ ਲਾਇਆ
1000 ਦਾ ਕਹਿ ਪੂਰਾ।
ਲੈ ਵੀ ਤੇਰਾ ਕੰਮ ਹੋ ਗਿਆ ਆ।
5000 ਦਾ ਇੰਜਨ ਹੋਏ ਤੇ 100 ਰੁਪਿਆ ਲਾਇਆ।
ਹਾਲੇ ਥੱਲੇ ਸਟਾਰ ਸਟੂਰ ਲੱਗਣ ਵਾਲਾ ਆ।
ਨਹੀਂ ਨਹੀਂ, 1000 ਮੇਰਾ 2000 ਠੀਕ ਹੈ, 2000 ਇਹਨੇ ਕਰਕੇ ਦਿੱਤਾ।
ਤੇ ਵੇਖੋ ਸਮਾਚਾਰ ਕੀ ਸਮਾਚਾਰ ਆ। ਉਹ ਮੇਰੀ ਗੱਲ ਸੁਣ, ਲੜੀ ਨਾ ਜਾਓ।
ਜੀ ਉਹ ਤੋਂ ਵਿਚਾਰੇ ਤੋਂ ਤੇ ਧੱਕੇ ਨਾਲ ਸੀਸ ਹੋ ਗਿਆ, ਉਹ ਮੜਿਆ ਤੁਰ ਨਹੀਂ ਦਿਆ।
ਕੌਣ
ਉਹਦੇ ਪਿੱਠ ਪਾਤਾ ਤੇ ਤੂੰ ਇੱਥੇ ਸੀਸ ਕਿਹਨੂੰ ਕਰਾ ਕੇ ਤੇ
ਉਹ ਨਹੀਂ ਨਹੀਂ,
ਕਿੰਨੇ?
ਉਹ ਗੱਗੂ ਬੂਹੇ ਦੇ ਮੁੰਡੇ ਉਹਨੇ ਤੇ ਖੜਿਆ, ਉਹ ਮਾੜੀ ਕਿਸੇ ਰਾਹ ਸੀ ਮਾਰ ਗਿਆ। ਉਹਦੇ ਪੇਟੇ ਪੈ ਗਿਆ ਤਾਂ 2-3 ਹਜ਼ਾਰ ਰੁਪਇਆ ਕੋਲੋਂ ਦੇ ਕੇ ਛੁੱਟਿਆ ਹੀ ਉਹ।
ਇਹ ਤੋਂ ਨਾ ਕੋਈ, ਇਹ ਤੋਂ ਨਾ ਕੋਈ ਮੋਟਰਸਾਈਕਲ ਲਵੇ,
ਉਹ ਨਹੀਂ, ਉਹ ਮੈਂ ਜਾਣਦਾ ਤੇ ਇਹਨੇ ਬੈਠੇ ਭਜਾਏ ਬੜਾ ਇਹਨਾਂ ਰੇਸਾਂ ਲਾ ਲਈਆਂ ਤੇ ਰਾਹ ਸੀਲ ਮਾਰ ਗਿਆ।
ਇਹ ਤੋਂ ਨਾ ਕੋਈ ਮੋਟਰਸਾਈਕਲ ਖੜੇ।
ਤੇ ਉਹਨਾਂ ਦਾ ਤੂੰ
ਲੈ ਮਤਲਬ ਜੋੜੋ ਜੋੜੀ ਹੋ ਗਿਆ ਕੰਮ। ਉਹ ਖਲੋਤਾ ਦੂਜਾ, ਉਹ ਖਲੋਤਾ ਦੂਜਾ।
ਵੀਰ ਆਂਦਾ ਅਮਰੀਕਾ ਵਾਲੇ ਇੰਸਟਾਗ੍ਰਾਮ ਨਾਲ ਫੋਨ ਕਰਨ ਲੱਗਾ।
ਕਿੰਨਾ
ਅਮਰੀਕਾ ਵਾਲੇ ਰੋਜ਼ ਫੋਨ ਕਰਦੇ, ਵੀਰ ਫੋਨ ਹੀ ਨਹੀਂ ਚੁੱਕਦਾ।
ਕਿਹੜਾ ਅਮਰੀਕਾ ਵਾਲਾ ਕਰਦਾ
ਮਾਸੀ ਨਹੀਂ।
ਇਹਨੇ? ਉਹ ਭਰਾਵਾ ਚੱਲ ਜਾ ਤੂੰ ਵੀ ਬਾਹਰ ਬੂਰਾ ਅੱਡੇ ਏਡੀਆਂ ਤਕੜੀਆਂ ਸਾਮੀਆਂ ਬਾਹਰ ਆਉਂਦਾ, ਅਸੀਂ ਉਹਨੂੰ ਬਾਹਰ ਬੈਠੇ ਹੋਈਏ,
ਸਹੁੰ ਰੱਬ ਦੀ ਮੈਂ ਅਮਰੀਕਾ ਤੁਹਾਨੂੰ PR ਲਈ ਆਉਂ ਕਿੱਦਾਂ ਮੇਰੇ
ਅਸੀਂ ਇੱਥੇ ਨਹੀਂ ਰਹਿਣਾ।
ਪ੍ਰਧਾਨ ਮੰਤਰੀ ਨਾ ਚੁਣਿਆ ਹੋਵੇ ਤੂੰ।
ਤੇਰੇ ਵਿੱਚ
ਕੀ?
ਕੀ ਯਾਰ ਭਾਲਦਾ ਵਾ।
ਮੈਂ ਜਿੰਨੇ ਤੁਹਾਡੇ ਰਿਸ਼ਤੇਦਾਰ ਤਿੰਨ ਬਾਹਰ ਰਹਿਣਾ ਤੂੰ ਤਾਂ
ਚੱਲ ਵੀ ਮਿੱਤਰਾ, ਹੋ ਗਿਆ। ਲਾਈਟਾਂ ਜਗਾਈਆਂ ਸੀ, ਉਹਦੇ ਚੇਤਾ ਭੁੱਲ ਗਿਆ ਛੱਡਦਾ। ਰਾਤ ਨੂੰ ਆਪਾਂ ਫਾਈਨਲ ਲੁੱਕ ਦਿਖਾਈ ਦੇਣੀ ਆ। ਤੇ
ਹੋਰ ਮਣੀ, ਸੁਣਾ ਕੋਈ ਗੱਲਬਾਤ।
ਆ ਬੈਠੇ ਆ, ਲਿਆ ਫੜਾ।
ਭਰਾਵਾ ਮੇਰੇ ਵੱਲ ਤੇ ਘੰਟੇ ਵਿੱਚ ਉਸੇ ਵੇਲੇ ਘੁਮਾ ਲੈਂਦੇ, ਲੈ ਵੇਖਿਆ।
ਹਾਂ ਜੁੱਟ,
ਹੋਰ ਫਿਰ
ਹਾਂ ਹੋ ਗਿਆ ਇਹ ਕੰਮ।
ਤੇ ਚਾਚਾ ਮਾਂ ਉਹਦੇ ਵੱਲੋਂ ਕੈਮਰਾ ਕੀਤਾ ਸੀ।
ਹੋ ਗਿਆ, ਹੋ ਗਿਆ ਸੈੱਟ।
ਓਹੋ, ਇਹਦਾ ਮੈਨੂੰ ਚੇਤਾ ਨਹੀਂ ਸੱਚ। ਆ ਉਹ ਨਹੀਂ, ਉਹ ਨਹੀਂ ਆਈਆਂ, ਇਹ ਦੂਜੀਆਂ ਲਵਾਉਣੀਆਂ ਪਈਆਂ।
ਕਿਉਂ?
ਉਹ ਯਾਰ ਉਹ ਲਾਟ ਨੂੰ ਲੱਗਾ ਲਾਟੂ ਲਾਟੂ ਸਟਾਰ।
ਨਹੀਂ, ਸਟਾਰ ਲੱਗ ਗਿਆ ਵਾ।
ਉਹ ਇਹ ਤਾਰਾਂ ਲੱਗ ਗਈਆਂ ਵਾ, ਇਹ ਤੇ ਹੋ ਗਿਆ ਵਾ। ਉਹ ਦੂਜੀਆਂ ਜ਼ਿਆਦੀਆਂ ਵੱਡੀਆਂ ਸੀ, ਉਹ ਸੈੱਟ ਨਹੀਂ ਆਈਆਂ।
ਤੂੰ ਕਿਹੜੀਆਂ ਲਵਾਈਆਂ?
ਉਹ ਚਿੱਟੀਆਂ ਹੀ।
ਇਹ ਰੰਗਦਾਰ ਲਵਾਉਣੀਆਂ, ਚਿੱਟੀਆਂ ਨਹੀਂ ਫੱਬਦੀਆਂ ਯਾਰ।
ਉਹ ਨਹੀਂ, ਚਿੱਟੀਆਂ ਤੇ ਦੂਜੀਆਂ ਉਹ ਕਿਹੜੀਆਂ ਸੀ ਚਿੱਟੀਆਂ ਤੇ ਸੰਤਰੀ ਜੀਆਂ, ਖੱਟੀ।
ਟੱਟੀ
ਆ ਚੱਲ ਸਹੀ ਆ, ਰੰਗਦਾਰ ਸਹੀ ਆ।
ਆਹੋ, ਇਹ ਖੱਟੀ ਜਿਹੜੀ ਉਹ ਜਗਦੀ ਪੁੱਜਦੀ ਹੈ ਨਾ।
ਇਹਨਾਂ ਮੇਰੀ ਨਹੀਂ ਮੰਨੀ, ਇਹਨੂੰ ਲਾਈਟਾਂ ਚਾਹੀਦੀਆਂ।
ਸ਼ਾਰਟ ਹੈਗਾ ਜੀ ਮੇਰੇ ਤੋਂ, ਮੈਂ ਕੱਢਿਆ ਪਿਆ ਜੀ ਜਿੱਥੇ ਆਣਾ ਹੈ। ਵਧੀਆ ਹੈਂ।
ਸਚਿਨ ਮੇਰੇ ਟਾਲ ਦੋ ਵੇਲੀਏ। ਸਚਿਨ ਮੇਰੇ ਟਾਲ ਦੋ।
ਉਹ ਸਟਾਰ ਤੇ ਉਹ ਲਾਈਟਾਂ ਵਾ।
ਟਰੈਕਟਰ ਦੇ ਟਾਇਰ ਵੇਖ ਲੈ ਕਿੱਡੇ
ਸਟਾਰ ਤੇ ਲਾਈਟਾਂ ਖੜ ਜਾ ਲਿਓ। ਇਹਦੇ ਥੱਲੇ ਉਹ ਜਿਹੜਾ ਹੈਗਾ ਨੀ ਆ ਮਗਰਾੜ, ਉਹਦੇ ਥੱਲੇ ਇੱਕ ਅੱਧਾ ਕੋਈ ਨਾ ਕੋਈ ਲਵਾ ਦਿੰਦੇ ਆ।
ਥੱਲੇ ਤੇ ਬੈਕ ਕਰਕੇ।
ਆਹੋ ਚੱਲ ਨਿੱਕਾ ਮੋਟੀ ਨਿੱਕੀ ਮੋਟੀ ਸ਼ੈ ਲਵਾ ਲਾਂਗੇ।
ਆਹੋ, ਉਹਦੇ ਥੱਲੇ ਕਰਦੇ ਆ ਖਲੋਇਆ ਕੋਈ ਨਾ ਕੋਈ ਸਮਾਚਾਰ ਲੱਭਦੇ ਆ ਕੋਈ ਨਾ ਕੋਈ।
ਕੱਟਣਗੀਆਂ ਦੋ।
ਚੱਲ ਕੋਈ ਨੀ, ਸਹੀ ਹੋ ਗਿਆ।
ਆਹੋ, ਤੈਨੂੰ ਕਰਦਾ ਫੋਨ ਮੈਂ, ਖੜ ਜਾ ਫਿਰ।
ਭਾਵੇਂ ਮੇਰੀ ਇੱਕ ਘੰਟਾ ਹੀ ਕੱਢ ਲਾ ਕੇ ਤੇ ਤੈਨੂੰ ਦੇਣੀ ਨਹੀਂ ਨਾ।
ਆਹੋ ਚੱਲ, ਪਤਾ ਤੇ ਰਾਤ ਨੂੰ ਹੀ ਲੱਗਣਾ ਵਾ ਕਿਹੋ ਜਿਹੀਆਂ ਲੱਗਦੀਆਂ ਵਾ।
ਹੂੰ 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 ਵਲੌਗਸ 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 ਵਲੌਗ ਚ ਲੱਗੂ, ਇਸ ਤਰ੍ਹਾਂ ਨਹੀਂ ਲੱਗੂ।
ਪਤਾ ਰਾਤ ਨੂੰ ਹੀ ਲੱਗਣਾ।
ਤੈਨੂੰ ਇਕੱਲੇ ਨੂੰ ਨਹੀਂ ਦਿਖਾਉਣਾ, ਵਲੌਗ ਚ ਲੱਗੂ।
ਸਾਰਾ ਵਲੋਗ ਲੈ ਜਾ ਕੇ ਗੱਲਬਾਤ ਨਹੀਂ ਆ।
ਚਾਹੀਦਾ ਬਹੁਤ ਚਾਹੀਦਾ।
ਚੱਲ ਠੀਕ ਹੈ, ਕੋਈ ਨਹੀਂ, ਤੈਨੂੰ ਮੈਂ ਕਰਦਾ ਏ।
Okay okay.
ਲੈ ਵੀ ਮਿੱਤਰਾ, ਕੰਮ ਹੋ ਗਿਆ ਡਨ।
ਹਾਂ, ਉਹਦਾ ਕਲੀਅਰ ਕਰ।
ਫੋਨ ਹੋ ਗਿਆ ਲੋ ਤੇ ਇਸ ਕਰਕੇ ਮੈਂ ਸ਼ਾਰਟ ਨਹੀਂ ਕੱਢਿਆ ਕੋਈ। ਆਹ ਲੁੱਕ ਦਿਖਾਉਣੇ ਤੁਹਾਨੂੰ ਰਾਤ ਨੂੰ ਕੀ ਸਮਝ ਆ ਰਿਹਾ। ਉਤਨਾ ਡਨ ਹੋਇਆ, ਥੱਲੇ ਥੱਲੇ ਵੀ ਲਵਾਈਆਂ ਉਹਦੇ ਆਵੇ ਟਾਇਰਾਂ ਦੇ ਥੱਲੇ ਉਹ ਚੱਲਣ ਦਾ ਵੇ ਨਹੀਂ। ਹੁਣ ਹੋਰ ਕੋਈ ਸਮਾਚਾਰ ਕੋਈ ਹੋਇਆ ਤੇ
ਹੁਣ ਤਾਂ ਰਹਿੰਦੀ ਆ ਤੇ ਉਹ ਵੇਖ ਲੈਂਦੇ ਆ।
ਯਾਨੀ ਮੈਂ ਅੱਗੇ ਮਾਮਾ ਮਰਨੇ ਉਹ ਨਾ।
ਜੋਤੀ ਮੇਰਾ ਇਹ ਬਾਹ ਫੜ, ਬਾਹ ਫੜ।
ਉਹ ਮਾਮਾ ਚੰਗੇ ਨਹੀਂ ਲੱਗੀਦਾ, ਉਹਨੇ ਆਣਾ ਕੀ ਕੁੜਿਆ ਸਿਆਣੇ ਬਿਆਣੇ ਰਲੇ ਆ, ਉਹ ਤੂੰ ਮਾਰ ਦੇਣਾ ਉਤਰਾ ਹੀ।
ਯਾਰ
ਉਹ ਨਾ
ਤੂੰ ਖਚਾਲਾ।
ਜੋਟਰੀ ਮੇਰਾ, ਚੱਲ ਹੌਲੀ ਹੌਲੀ, ਪ੍ਰੇਮ ਨਾਲ,
ਉਹ ਨਹੀਂ ਖਚਾਲਾ।
ਜੋਟਿਆ ਤੇ ਮਰ ਜਾ ਮੈਂ ਮਾਮਾ।
ਪ੍ਰੇਮ ਨਾਲ, ਪ੍ਰੇਮ ਨਾਲ, ਪ੍ਰੇਮ ਨਾਲ।
ਉਹ ਨਹੀਂ, ਫਿਰ ਆ ਬਲਿੰਕਰ ਨਹੀਂ ਲੈਣਾ। ਚੱਲ ਮੈਂ ਬਲਿੰਕਰ ਦੇ ਪੈਸੇ ਨਹੀਂ ਦੇਣੇ।
ਬ੍ਰੇਕਰ ਤੇ ਪੈਰੀ ਤੇਰੇ ਨੇ
ਆਏ ਓਏ, ਬਲਿੰਕਰ ਦੇ ਪਿੱਛੇ
ਵਾਲ ਹੈਗੇ ਕੋਈ ਨਹੀਂ।
ਆਏ ਕੋਈ ਨਹੀਂ, ਕਿਉਂਕਿ ਇਹਦੇ ਵਾਲ ਨੇ
ਆਓ ਮਾਮਾ ਸਾਰੇ ਦੇ ਲਪੇਟ ਕੇ ਲੈ
ਆਉਣਾ ਗਿਆ ਕੀ ਆ। ਮੈਂ ਵੀ ਬਤਰਾ ਉਧਰ ਮੋਟਰਸਾਈਕਲ ਹੋ ਗਿਆ।
ਸਾਲ ਹੁਣ ਪੈਣ ਦਿਆ ਸੀ, ਅੱਗੇ ਨਹੀਂ ਪਿਆ।
ਮੋਟਰਸਾਈਕਲ ਵੀ ਹੋ ਗਿਆ ਜੀ। ਚਲੋ ਚੱਲੀਏ।
ਖਰਾਬ।
ਲੈ ਵੀ ਮਿੱਤਰਾ, ਹੋ ਗਿਆ ਡਨ ਕੰਮ ਵੀ, ਤੇ ਦਿਖਾਉਣੇ ਤੁਹਾਨੂੰ ਫਾਈਨਲ ਲੁੱਕ ਰਾਤ ਨੂੰ। ਤੇ ਇਹਦਾ ਪਟਾ ਰਹਿ ਗਿਆ, ਪਤਾ ਨਹੀਂ ਕਿੱਥੇ ਲਾਉਣਾ, ਪਤਾ ਨਹੀਂ ਕਿੱਥੇ ਲਾਉਣਾ ਕਿੱਥੇ ਨਹੀਂ।
ਬੜਾ ਰੱਖਿਆ ਵਾ।
ਉਹ ਕਿੱਥੇ ਲਾਉਣਾ?
ਥੱਲੇ ਹੀ ਲਾਉਣਾ ਹੁਣ ਮੈਂ ਲਾਉਣਾ।
ਤੂੰ ਲਾ ਲਾ। ਤੇ ਚਲੋ ਮਿਲਦੇ ਆ ਤੁਹਾਨੂੰ ਘਰੇ ਆ ਕੇ। ਲਾਈਟਾਂ ਲੂਟਾਂ ਕਰਾ ਕੇ ਆ ਗਏ ਆ ਤੇ ਮੀਂਹ ਬੜਾ ਪੈਣ ਡਿਆ ਬਾਹਰ, ਬੱਤੀ ਬੁੱਤੀ ਲਿਸ਼ਕੰਦੀ ਆ। ਤੇ ਤੁਹਾਨੂੰ ਦਿਖਾਉਣੇ ਆ, ਜਾਣਾ ਪ੍ਰੀਤ ਕੋਲ, ਉੱਥੇ ਜਾ ਕੇ ਦਿਖਾਵਾਂਗੇ ਤੁਹਾਨੂੰ ਮੋਟਰਸਾਈਕਲ ਤੇ ਕਿਵੇਂ ਦੀ ਲੁੱਕ ਆਉਂਦੀ ਆ। ਚਲੋ ਜਾਂਦੇ ਆ। ਲੈ ਵੀ ਮਿੱਤਰਾ, ਆਹ ਫਾਈਨਲ ਲੁੱਕ ਆ ਜਿਹੜਾ ਸਵੇਰ ਦਾ ਕਦੋਂ ਗੇੜੀ ਪਏ ਆ, ਆਹ ਨਿਕਲੀ ਆ। ਉਹ ਵਾਈਟ ਵੀ ਕਰੀ ਓਏ। ਸਵਿੱਚ ਤੇ ਆਈਆਂ ਥੱਲੇ ਹੈਗੇ ਆ, ਇੱਕ ਉਹ ਲਾ ਦੇ ਉਹਨਾਂ ਨਹੀਂ, ਪਰ ਦੂਜਾ ਹੀ ਕਰਤਾ। ਇੱਕ ਆ ਵਾਈਟ ਆ, ਵਾਈਟ ਨਹੀਂ ਆ ਦੂਜੀਆਂ ਸਾਨੂੰ ਲੱਗੀਆਂ, ਪਰ ਉਹ ਤੇ ਦੂਰਾ ਦੂਰਾ ਕਵਰ ਆਉਂਦੇ ਸੀ, ਉਹ ਦੂਰੀਆਂ ਦੂਰੀਆਂ ਘੁੰਮਣ ਦੀਆਂ ਸੀ। ਫਿਰ ਅਸੀਂ ਆ ਕਿ ਆਹ ਕਰਾ ਲੈਨੇ ਆ, ਉਹ ਦੂਰੀਆਂ ਦੂਰੀਆਂ ਕਰਾ ਲੈਨੇ ਆ, ਅਸੀਂ ਇਸ ਤਰ੍ਹਾਂ ਕਰਾ ਲੈਂਦਾ। ਤੇ ਬਾਕੀ ਵੇਖਦੇ ਹਾਂ ਕੀ ਸਮਝ ਆ ਰਿਹਾ। ਜੇ ਹੋਰ ਥੋੜ੍ਹਾ ਜਿਹਾ ਹੁੰਦਾ ਸੈੱਟ, ਉਹ ਥੱਲੇ ਉਹ ਵੀ ਵੈਸੇ ਝਮੱਕੇ ਮਾਰਦਾ ਆ, ਮਾਰਨਾ ਨਹੀਂ ਦਿਆ, ਮਾਰ ਲਾ ਪਿਆ। ਬਾਕੀ ਦੱਸਿਓ ਕਿਵੇਂ ਦਾ ਕੀ। ਆਪਣੇ ਤੋਂ ਉੱਥੋਂ ਵੀਡੀਓ ਤਾਂ ਨਹੀਂ ਬਣੀ, ਆਪਣਾ ਇੱਕ ਹੋ ਗਿਆ ਇਹ ਫੋਨ ਬੰਦ, ਤੇ ਇੱਕ ਆਪਾਂ ਜਦੋਂ ਮੰਨ ਲਓ ਡੇਅਰੀ 'ਤੇ ਜਾਣਾ ਸੀ ਪ੍ਰੀਤ ਕੋਲ, ਉਦੋਂ ਨਾ ਮੀਂਹ ਪੈਣ ਲੱਗ ਪਿਆ ਤੇ ਮੌਸਮ ਹੋ ਗਿਆ ਖਰਾਬ, ਉਦੋਂ ਡੇਅਰੀ 'ਤੇ ਵੀ ਨਹੀਂ ਜਾਇਆ ਗਿਆ ਆਪਣੇ ਤੋਂ। ਤੇ ਬਾਅਦ 'ਚ ਗਏ ਆ, ਥੋੜ੍ਹਾ ਲੇਟ ਗਏ ਆ, ਤੇ ਫਿਰ ਇੱਕ ਫੋਨ ਬੰਦ ਹੋ ਗਿਆ, ਉਹਦੇ ਕਰਕੇ ਸ਼ਾਰਟ ਸ਼ੂਟ ਨਹੀਂ ਲੈ ਗਏ। ਤੇ ਇੱਥੇ ਕਰਦੇ ਹਾਂ ਵਲੌਗ the and. ਜੇ ਵਧੀਆ ਲੱਗਾ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।